चाहूँगा मैं तुझे सांझ सवेरे, फिर भी कभी अब नाम को तेरे आवाज़ मैं ना दूंगा, आवाज़ मैं ना दूँ। जाने वालो ज़रा मुड़ के देखो मुझे, एक इंसान हूँ मैं भी तुम्हारी तरह।
ਇਹ ਦੋਹੇਂ ਗਾਣੇ ਦੋਸਤੀ ਫਿਲਮ ਚੋਂ ਲਏ ਗਏ ਨੇ ਤੇ ਇਹ ਫਿਲਮਾਏ ਕਿਹਦੇ ਤੇ ਗਏ ਨੇ? ਦੋ ਜਣਿਆਂ ਤੇ ਫਿਲਮਾਏ ਗਏ ਨੇ, ਸੁਸ਼ੀਲ ਕੁਮਾਰ ਤੇ ਸੁਧੀਰ ਕੁਮਾਰ। ਤਾਂ ਦੋਸਤੋ, 1964 ਵਿੱਚ ਇਹ ਫਿਲਮ ਆਈ ਸੀ ਤੇ ਅਸੀਂ ਅਕਸਰ ਪੜ੍ਹਦੇ ਸੁਣਦੇ ਹਾਂ ਕਿ ਇਹਨਾਂ ਦੋਹਾਂ ਨਾਇਕਾਂ ਦਾ ਜਾਂ ਦੋ ਜਿਹੜੇ ਹੀਰੋ ਸੀ ਇਸ ਫਿਲਮ ਦੇ, ਇੱਕ ਫਿਜ਼ੀਕਲੀ ਚੈਲੰਜਡ ਸੀ, ਜਿਸ ਨੂੰ ਕਿ ਤੁਰਨ ਦੇ ਵਿੱਚ ਪ੍ਰੋਬਲਮ ਆਉਂਦੀ ਸੀ, ਤੇ ਦੂਸਰਾ ਵਿਜ਼ੂਅਲੀ ਚੈਲੰਜਡ ਸੀ, ਜਿਸ ਨੂੰ ਕਿ ਵੇਖਣ ਦੇ ਵਿੱਚ ਸਮੱਸਿਆ ਸੀ। ਤੇ ਦੋਹਾਂ ਜਣਿਆਂ ਦੇ ਉੱਤੇ ਆਧਾਰਿਤ ਇਹ ਫਿਲਮ ਇੱਕ ਕਲਾਸਿਕ ਫਿਲਮ ਹੈ ਦੋਸਤੀ। ਲਗਭਗ ਹਰੇਕ ਵਿਅਕਤੀ ਜਿਹੜਾ ਹੈ, ਦਰਸ਼ਕ ਹੈ, ਜਿਸ ਨੂੰ ਫਿਲਮਾਂ ਦੇਖਣ ਦਾ ਥੋੜ੍ਹਾ ਬਹੁਤਾ ਵੀ ਸ਼ੌਂਕ ਹੈ, ਉਸਨੇ ਇਹ ਫਿਲਮਾਂ ਜ਼ਰੂਰ ਵੇਖੀਆਂ ਹੋਣਗੀਆਂ। ਤੇ ਆਖਿਆ ਜਾਂਦਾ ਹੈ ਕਿ ਦੋਹਾਂ ਅਦਾਕਾਰਾਂ ਦਾ ਬਾਅਦ ਵਿੱਚ ਕਤਲ ਹੋ ਗਿਆ ਸੀ, ਦੋਹਾਂ ਦੀ ਹੱਤਿਆ ਕੀਤੀ ਗਈ ਸੀ ਤੇ ਹੱਤਿਆ ਦਾ ਇਲਜ਼ਾਮ ਵੀ ਕਿਸੇ ਹੋਰ ਤੇ ਨਹੀਂ, ਦਲੀਪ ਕੁਮਾਰ ਦੇ ਉੱਤੇ ਲੱਗਦਾ ਏ। ਤੇ ਇਸ ਗੱਲ ਵਿੱਚ ਕਿੰਨਾ ਕੁ ਸੱਚ ਹੈ, ਕਿੰਨਾ ਕੁ ਕੱਚ ਹੈ, ਕਿੰਨਾ ਕੁ ਝੂਠ ਹੈ ਤੇ ਕਿੰਨੀ ਕੁ ਸੱਚਾਈ ਹੈ, ਇਸ ਗੱਲ ਦਾ ਜਿਹੜਾ ਮੁਤਾਲਿਆ ਜਿਹੜਾ ਏ ਆਪਾਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਨ ਲਈ ਆਪਾਂ ਇਹ ਅੱਜ ਦੀ ਵੀਡੀਓ ਬਣਾਈ ਹੈ। ਤੇ ਦੋਸਤੋ, ਤੁਹਾਨੂੰ ਕੀ ਲੱਗਦਾ ਏ ਕਿ ਸੱਚਮੁੱਚ ਉਹਨਾਂ ਦੋਹਾਂ ਦੇ ਕਤਲ ਲਈ ਦਲੀਪ ਕੁਮਾਰ ਹੀ ਜ਼ਿੰਮੇਵਾਰ ਸੀ? ਕੀ ਉਹਨਾਂ ਦਾ ਕਤਲ ਹੋਇਆ ਸੀ ਜਾਂ ਨਹੀਂ ਹੋਇਆ ਸੀ? ਤਮਾਮ ਸਵਾਲਾਂ ਦੇ ਰੂਬਰੂ ਹੁੰਦੇ ਹਾਂ। ਸਤਿ ਸ੍ਰੀ ਅਕਾਲ ਦੋਸਤੋ, ਚੈਨਲ ਤੇ ਤੁਹਾਡਾ ਸਵਾਗਤ, ਮੈਂ HS Dimple. ਜਿਵੇਂ ਤੁਹਾਨੂੰ ਦੱਸਿਆ ਹੈ ਕਿ 1964 ਵਿੱਚ ਦੋਸਤੀ ਫਿਲਮ ਆਉਂਦੀ ਹੈ ਰਾਜਸ਼੍ਰੀ ਪ੍ਰੋਡਕਸ਼ਨ ਦੇ ਵੱਲੋਂ ਤੇ ਇਸ ਦੇ ਦੋ ਅਦਾਕਾਰ ਨੇ, ਸੁਸ਼ੀਲ ਕੁਮਾਰ ਤੇ ਦੂਸਰਾ ਸੁਧੀਰ ਕੁਮਾਰ। ਸੁਸ਼ੀਲ ਕੁਮਾਰ ਇਸ ਦੇ ਵਿੱਚੋਂ ਰਾਜੂ ਦੀ ਭੂਮਿਕਾ ਕਰਦਾ ਏ ਤੇ ਉਹ ਫਿਜ਼ੀਕਲੀ ਚੈਲੰਜਡ ਪਰਸਨ ਹੈ, ਜਿਸ ਨੂੰ ਤੁਰਨ ਦੇ ਵਿੱਚ ਜਿਹੜੀ ਆ ਉਹ ਪ੍ਰੋਬਲਮ ਆਉਂਦੀ ਆ, ਸਮੱਸਿਆ ਏ। ਤੇ ਦੂਸਰੇ ਪਾਸੇ ਮਨੋਹਰ ਹੈ, ਸੁਧੀਰ ਕੁਮਾਰ ਜਿਹੜਾ ਏ, ਸੁਧੀਰ ਕੁਮਾਰ ਸਾਵੰਤ ਜਿਸ ਦਾ ਨਾਮ ਪੂਰਾ ਏ, ਤੇ ਉਹ ਇਸ ਦੇ ਵਿੱਚ ਵਿਜ਼ੂਅਲੀ ਚੈਲੰਜਡ ਪਰਸਨ ਦੀ ਜਿਹੜੀ ਭੂਮਿਕਾ ਨਿਭਾਉਂਦਾ ਹੈ, ਮਨੋਹਰ ਉਸ ਦਾ ਨਾਮ ਹੈ। ਤੇ ਦੋਹਾਂ ਦੀ ਜਿਹੜੀ ਜੋੜੀ ਹੈ, ਇਹ ਫਿਲਮ ਦੀ ਦੁਨੀਆ ਜਿਹੜੀ ਹੈ ਜਾਂ ਫਿਲਮੀ ਦੁਨੀਆ ਜਿਹੜੀ ਹੈ, ਉਸ ਦੀਆਂ ਜਿਹੜੀਆਂ ਕੁਝ ਕੁ ਮਸ਼ਹੂਰ ਜੋੜੀਆਂ ਦੇ ਵਿੱਚ ਇੱਕ ਹੈ ਤੇ ਇਹ ਕਲਾਸਿਕ ਫਿਲਮ ਦਾ ਦਰਜਾ ਰੱਖਦੀ ਹੈ। ਤੇ ਇਸ ਫਿਲਮ ਦੇ ਦੋਵੇਂ ਜਿਹੜੇ ਨਾਇਕ ਹਨ, ਜਿਨ੍ਹਾਂ ਦੇ ਬਾਰੇ ਇਹ ਆਖਿਆ ਜਾਂਦਾ ਹੈ, ਲਗਭਗ ਜਿਸ ਦੇ ਨਾਲ ਵੀ ਗੱਲ ਕਰੋ, ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਦੇ ਉੱਤੇ, ਫੇਸਬੁੱਕ ਦੇ ਉੱਤੇ, WhatsApp ਦੇ ਉੱਤੇ, ਟਵਿੱਟਰ ਦੇ ਉੱਤੇ, ਅਲੱਗ-ਅਲੱਗ ਜਿਹੜੇ ਚੈਨਲ ਨੇ ਉਹਨਾਂ ਦੇ ਉੱਤੇ ਜਿਹੜੀ ਹੈ ਇਹਨਾਂ ਦੇ ਹੱਤਿਆ ਕਾਂਡ ਦੀ ਪੂਰੀ ਕਹਾਣੀ ਜਿਹੜੀ ਹੈ ਮਿਲ ਜਾਂਦੀ ਹੈ। ਪਰ ਕਿੰਨੀ ਕੁ ਸੱਚਾਈ ਹੈ ਇਹਨਾਂ ਗੱਲਾਂ ਦੋਹਾਂ ਦੇ ਵਿੱਚ? ਤਾਂ ਦੋਸਤੋ, ਆਪਾਂ ਇਹਨਾਂ ਗੱਲਾਂ ਨੂੰ ਥੋੜ੍ਹਾ ਜਿਹਾ ਵਿਰਾਮ ਦਿੰਦੇ ਹੋਏ ਪਹਿਲਾਂ ਥੋੜ੍ਹਾ ਜਿਹਾ ਦੇਖੀਏ ਕਿ ਇਹਨਾਂ ਦਾ ਜੀਵਨ ਸਫ਼ਰ ਕਿਹੋ ਜਿਹਾ ਰਿਹਾ ਤੇ ਕਤਲ ਕਾਂਡ ਜਾਂ ਹੱਤਿਆ ਦੀ ਗੱਲ ਜਿਹੜੀ ਹੈ ਬਾਅਦ ਵਿੱਚ ਕਰਦੇ ਹਾਂ। ਜਿਹੜਾ ਰਾਜੂ ਆ, ਸੁਸ਼ੀਲ ਕੁਮਾਰ, ਫਿਲਮ ਦੇ ਵਿੱਚ ਰਾਜੂ ਦੀ ਭੂਮਿਕਾ ਨਿਭਾਉਂਦਾ ਹੈ, ਜਿਹੜਾ ਤੁਰਨ ਦੇ ਵਿੱਚ ਇਸ ਨੂੰ ਸਮੱਸਿਆ ਆਉਂਦੀ ਹੈ। 1960, 1964 ਦੇ ਵਿੱਚ ਤਾਂ ਇਹ ਫਿਲਮ ਆਉਂਦੀ ਹੈ ਦੋਸਤੀ, ਪਰ 1964 ਦੀ ਇਹ ਫਿਲਮ ਆਉਣ ਤੋਂ ਪਹਿਲਾਂ ਹੀ ਉਹ ਇੱਕ ਬਾਲ ਨਾਇਕ ਸੀ, ਚਾਈਲਡ ਆਰਟਿਸਟ ਜਿਸ ਨੂੰ ਕਹਿੰਦੇ ਆ, ਤੇ ਇਸ ਨੇ ਕਾਫੀ ਫਿਲਮਾਂ ਜਿਹੜੀਆਂ ਨੇ ਉਹਨਾਂ ਵਿੱਚ ਅਦਾ ਕੀਤੀ ਸੀ। 1964 ਵਿੱਚ ਇਸ ਫਿਲਮ ਆਉਣ ਤੋਂ ਪਹਿਲਾਂ 1958 ਤੋਂ ਲੈ ਕੇ 1964 ਤੱਕ ਜਿਹੜੀਆਂ ਜਿਹੜੀਆਂ ਫਿਲਮਾਂ ਇਹਨੇ ਕੀਤੀਆਂ ਨੇ, ਉਹਨਾਂ ਦੇ ਨਾਮ ਸੁਣ ਲਵੋ, ਤਾਂ ਜੋ ਜਦੋਂ ਤੁਸੀਂ ਫਿਲਮਾਂ ਦੇਖੋਗੇ ਇਹਨਾਂ ਨੂੰ ਜਾਂ ਇਹ ਫਿਲਮ ਕੋਈ ਵੀ ਤੁਸੀਂ ਦੇਖੀ ਹੋਊਗੀ, ਤੁਸੀਂ ਉਸ ਦੇ ਵਿੱਚੋਂ ਚਾਈਲਡ ਆਰਟਿਸਟ ਨੂੰ ਪਛਾਣਨ ਦਾ ਯਤਨ ਕਰਿਓ। ਉਹ ਇਹੀ ਲੜਕਾ ਹੈ ਜਿਸ ਦਾ ਨਾਮ ਜਿਹੜਾ ਹੈ ਸੁਸ਼ੀਲ ਕੁਮਾਰ ਹੈ। ਫਿਲਮ ਦੇ ਵਿੱਚ ਰਾਜੂ ਦੀ ਭੂਮਿਕਾ ਅਦਾ ਕਰਦਾ ਹੈ ਤੇ ਤੁਰਨ ਦੇ ਵਿੱਚ ਉਸ ਨੂੰ ਸਮੱਸਿਆ ਆਉਂਦੀ ਹੈ। ਇਨਸਾਫ ਕਿੱਥੇ ਹੈ, ਫਿਰ ਸੁਬਹ ਹੋਗੀ, ਧੂਲ ਕਾ ਫੂਲ, ਮੈਂਨੇ ਜੀਣਾ ਸੀਖ ਲਿਆ, ਦਿਲ ਵੀ ਤੇਰਾ ਹਮ ਵੀ ਤੇਰੇ, ਕਾਲਾ ਬਾਜ਼ਾਰ, ਸ਼੍ਰੀਮਾਨ ਸਤਿਆਵਤੀ, ਉਸਨੇ ਕਹਾ ਥਾ। ਚੰਦਰਧਰ ਗੁਲੇਰੀ ਦੀ ਬਹੁਤ ਸੁਪ੍ਰਸਿੱਧ, ਬਹੁਤ ਪ੍ਰਸਿੱਧ ਕਹਾਣੀ ਹੈ ਉਸਨੇ ਕਹਾ ਥਾ। ਸੰਯੋਗ, ਏਕ ਲੜਕੀ ਸਾਤ ਲੜਕੇ, ਸੰਪੂਰਨ ਰਮਾਇਣ, ਫੂਲ ਬਣੇ ਅੰਗਾਰੇ ਤੇ ਸਹੇਲੀ, ਇਹਨਾਂ ਫਿਲਮਾਂ ਦੇ ਵਿੱਚ ਉਸਨੇ ਅਦਾਕਾਰੀ ਕੀਤੀ ਸੀ। ਤੇ ਦੋਸਤੋ, ਇੱਕ ਹੋਰ ਚੀਜ਼, ਉਸਦਾ ਕਤਲ ਜਿਹੜਾ ਸੀ ਉਹ ਦਲੀਪ ਕੁਮਾਰ ਨੇ ਨਹੀਂ ਕੀਤਾ ਸੀ, ਉਸਦਾ ਕਤਲ ਹੀ ਨਹੀਂ ਸੀ ਹੋਇਆ। ਆਪਾਂ ਗੱਲ ਕਰ ਰਹੇ ਹਾਂ ਸੁਸ਼ੀਲ ਕੁਮਾਰ ਦੀ। ਸੁਸ਼ੀਲ ਕੁਮਾਰ ਦਾ ਕਤਲ ਨਹੀਂ ਸੀ ਹੋਇਆ, ਕਿਉਂਕਿ ਰਾਜਸ਼੍ਰੀ ਪ੍ਰੋਡਕਸ਼ਨ ਜਿਹੜੇ ਹੈ, ਜਿਸ ਦੇ ਤਾਰਾ ਚੰਦ ਬੜਜਾਤੀਆ ਜਿਸ ਦੇ ਜਿਹੜੇ ਮੇਨ ਮੁੱਖ ਜਿਹੜੇ ਨਿਰਮਾਤਾ ਜਿਹੜੇ ਹਨ, ਤਾਂ ਉਹਨਾਂ ਨੇ ਬਾਅਦ ਦੇ ਵਿੱਚ ਤਕਦੀਰ ਫਿਲਮ ਬਣਾਉਣੀ ਸ਼ੁਰੂ ਕੀਤੀ ਸੀ। ਉਸ ਦੇ ਵਿੱਚ ਉਹਨਾਂ ਦਾ ਰੋਲ ਦਿੱਤਾ ਸੀ ਤੇ ਉਸ ਦੇ ਵਿੱਚ ਫਰੀਦਾ ਜਲਾਲ ਜਿਹੜੀ ਹੈ ਉਹ ਇਸ ਦੇ ਵਿੱਚ ਆਪਣਾ ਡੈਬਿਊ ਕਰਦੀ ਹੈ। ਫਰੀਦਾ ਜਲਾਲ ਦੀ ਪਹਿਲੀ ਮੂਵੀ ਹੈ ਇਹ। ਤੇ ਉਸ ਤੋਂ ਬਾਅਦ ਦੇ ਵਿੱਚ ਵੀ ਤਾਰਾ ਚੰਦ ਬੜਜਾਤੀਆ ਜਿਹੜੇ ਰਾਜਸ਼੍ਰੀ ਪ੍ਰੋਡਕਸ਼ਨ ਦੇ ਉਸ ਮੌਕੇ ਦੇ ਉੱਤੇ ਜਿਹੜੇ ਉਹਦੇ ਨਿਰਮਾਤਾ ਸਨ ਜਾਂ ਉਸਦੇ ਮੁਖੀ ਸਨ, ਹੈੱਡ ਸਨ, ਉਹਨਾਂ ਨੇ ਹੋਰ ਵੀ ਕੁਝ ਫਿਲਮਾਂ ਜਿਹੜੀਆਂ ਸਨ ਇਹਨਾਂ ਦੋਹਾਂ ਜਣਿਆਂ ਦੇ ਉੱਤੇ ਪਲਾਨ ਕੀਤੀਆਂ ਸਨ, ਯੋਜਨਾ ਬਣਾਈ ਸੀ। ਪਰ ਕਿਸੇ ਕਾਰਨ ਦੇ ਕਰਕੇ ਇਹਨਾਂ ਦੋਹਾਂ ਲੜਕਿਆਂ ਦਾ ਧਿਆਨ ਜਿਹੜਾ ਸੀ ਹੋਰ ਪਾਸੇ ਚਲਾ ਜਾਂਦਾ ਏ ਤੇ ਉਹ ਰਾਜਸ਼੍ਰੀ ਪ੍ਰੋਡਕਸ਼ਨ ਤੋਂ ਟੁੱਟ ਜਾਂਦੇ ਹਨ। ਪਰ ਫਿਰ ਵੀ ਇਸ ਤੋਂ ਬਾਅਦ ਉਹਨਾਂ ਨੇ ਕਾਫੀ ਹੋਰ ਫਿਲਮਾਂ ਵੀ ਕੀਤੀਆਂ। ਬਾਜੀ ਫਿਲਮ ਆਉਂਦੀ ਹੈ 1968 ਵਿੱਚ, 1964 ਦੇ ਵਿੱਚ ਦੋਸਤੀ ਫਿਲਮ ਆਉਂਦੀ ਹੈ, 1968 ਵਿੱਚ ਬਾਜੀ ਫਿਲਮ ਆਉਂਦੀ ਹੈ, 1970 ਵਿੱਚ ਦੇਖ ਕਬੀਰਾ ਰੋਇਆ ਫਿਲਮ ਆਉਂਦੀ ਹੈ। ਇਹਨਾਂ ਦੋਹਾਂ ਫਿਲਮਾਂ ਦੇ ਵਿੱਚ ਵੀ ਇਸ ਲੜਕੇ ਨੇ, ਸੁਸ਼ੀਲ ਕੁਮਾਰ ਨੇ, ਜਿਹੜਾ ਕਿ ਰਾਜੂ ਦੀ ਭੂਮਿਕਾ ਦੇ ਵਿੱਚ ਹੈ ਤੇ ਜਿਸ ਨੂੰ ਤੁਰਨ ਫਿਰਨ ਦੇ ਵਿੱਚ, ਲੱਤਾਂ ਦੇ ਵਿੱਚ ਉਸ ਨੂੰ ਸਮੱਸਿਆ ਹੈ ਫਿਲਮ ਦੇ ਵਿੱਚ, ਤਾਂ ਉਸ ਨੇ ਇਹ ਫਿਲਮਾਂ ਵੀ ਕੀਤੀਆਂ। ਤੇ ਦੋਸਤੋ, ਬਾਅਦ ਦੇ ਵਿੱਚ ਉਹਨਾਂ ਨੇ ਸੰਤ ਨਨੇਸ਼ਵਰ, ਲਾਡਲਾ ਤੇ ਜੀਨੇ ਕੀ ਰਾਹ, ਇਹ ਤਿੰਨ ਫਿਲਮਾਂ ਜਿਹੜੀਆਂ ਨੇ 1980ਵਿਆਂ ਦੇ ਵਿੱਚ ਕੀਤੀਆਂ। ਵੈਸੇ ਚਾਈਲਡ ਆਰਟਿਸਟ ਜਿਹੜੀ ਅਬਾਨਾ ਫਿਲਮ 'ਚ ਐਜ਼ ਚਾਈਲਡ ਆਰਟਿਸਟ ਉਹਨਾਂ ਦੀ 1958 ਵਿੱਚ ਆਈ ਸੀ, ਜਿਹੜੀ ਕਿ ਸਾਧਨਾ ਦੀ ਡੈਬਿਊ ਸੀ। ਸਾਧਨਾ ਜਿਹੜੀ ਆ ਉਸ ਦੀ ਪਹਿਲੀ ਮੂਵੀ ਸੀ, ਉਸ ਦੇ ਵਿੱਚ ਡੈਬਿਊ ਕੀਤਾ ਸੀ। ਤੇ ਜਿਹੜੀ ਅੱਜ ਕੱਲ੍ਹ ਇਹ ਜਿਹੜੇ ਹਨ ਨਾ, ਜਿਨ੍ਹਾਂ ਦੀ ਆਪਾਂ ਸੁਸ਼ੀਲ ਕੁਮਾਰ ਦੀ ਗੱਲ ਕਰਦੇ ਹਾਂ, ਜਿਉਂਦੇ ਨੇ ਇਹ। ਤੇ ਕਿੱਥੇ ਰਹਿੰਦੇ ਨੇ? ਮੁੰਬਈ ਦੇ ਵਿੱਚ ਇੱਕ ਇਲਾਕਾ ਹੈ ਚੈਂਬੂਰ, ਤੇ ਉੱਥੇ ਨਵ ਜੀਵਨ ਸੁਸਾਇਟੀ ਦੇ ਵਿੱਚ ਇਹ ਰਹਿੰਦੇ ਨੇ। ਤੇ ਇੱਕ ਹੋਰ ਇੰਟਰਸਟਿੰਗ ਗੱਲ ਇਹ ਹੈ ਕਿ 1970 ਦੇ ਵਿੱਚ ਉਹਨਾਂ ਨੇ ਏਅਰ ਇੰਡੀਆ ਵਿੱਚ ਜੁਆਇਨ ਕਰ ਲਿਆ ਸੀ। ਏਅਰ ਇੰਡੀਆ ਦੇ ਵਿੱਚ, ਜਿਹੜੀ ਏਅਰ ਇੰਡੀਆ ਜਿਹੜੀ ਇੱਕ ਏਅਰਲਾਈਨ ਹੈ, ਹਵਾਈ ਸੇਵਾ ਹੈ, ਉਸ ਦੇ ਵਿੱਚ ਉਹਨਾਂ ਨੇ ਕੈਬਨ ਮੈਨੇਜਰ ਵਜੋਂ ਜੁਆਇਨ ਕੀਤਾ। 2003 ਦੇ ਵਿੱਚ ਉਹ ਰਿਟਾਇਰ ਹੋਏ ਆ ਉੱਥੋਂ। ਭਾਵੇਂ ਕਿ ਇੱਕ 1971 ਦੇ ਵਿੱਚ, 72 ਦੇ ਵਿੱਚ ਮੂਵੀ ਆਉਂਦੀ ਹੈ ਹੀਰਾ ਪੰਨਾ ਮੂਵੀ, ਬਹੁਤ ਪ੍ਰਸਿੱਧ ਮੂਵੀ ਹੈ, ਬਹੁਤ ਹੀ ਵਧੀਆ ਮੂਵੀ ਮੰਨੀ ਜਾਂਦੀ ਹੈ। ਹੀਰਾ ਪੰਨਾ ਦੇਵਾਨੰਦ ਦੀ ਮੂਵੀ ਹੈ ਜਿਹੜੀ, ਉਹਦੇ ਵਿੱਚ ਉਹਨਾਂ ਨੇ ਫਲਾਈਟ ਮੈਨੇਜਰ ਵਜੋਂ ਵੀ ਭੂਮਿਕਾ ਨਿਭਾਈ ਹੈ ਫਲਾਈਟ ਦੇ ਵਿੱਚ ਜਾਂਦਿਆਂ ਉਹ, ਪਰ ਉਹ ਗੈਸਟ ਅਪੀਅਰੈਂਸ ਸੀ ਉਹ। ਤਾਂ ਇਹ ਹੈ ਸੁਸ਼ੀਲ ਕੁਮਾਰ, ਇਹਨਾਂ ਦਾ ਕਤਲ ਤਾਂ ਨਹੀਂ ਸੀ ਹੋਇਆ। ਹੁਣ ਦੇਖੀਏ ਕਿ ਸੁਧੀਰ ਕੁਮਾਰ, ਜਿਨ੍ਹਾਂ ਦਾ ਪੂਰਾ ਨਾਮ ਸੁਧੀਰ ਕੁਮਾਰ ਸਾਵੰਤ ਹੈ, ਜੇ ਆਪਾਂ ਫਿਲਮ ਦੀ ਜੇ ਨੰਬਰਿੰਗ ਦੇਖਦੇ ਹਾਂ, ਉੱਥੇ ਸੁਧੀਰ ਕੁਮਾਰ ਹੀ ਨਾਮ ਆਵੇਗਾ, ਪਰ ਸੁਧੀਰ ਕੁਮਾਰ ਦਾ ਪੂਰਾ ਨਾਮ ਬਾਅਦ ਦੇ ਵਿੱਚ ਸੁਧੀਰ ਕੁਮਾਰ ਸਾਵੰਤ ਵੀ ਆਇਆ ਏ, ਤੇ ਸਾਵੰਤ ਹੀ ਉਹਨਾਂ ਦਾ ਨਾਮ ਸੀ। ਤੇ ਉਹਨਾਂ ਦੀ ਜਿਹੜੀ ਹੈ ਭੈਣ ਜਿਹੜੀ ਹੈ ਸੁਚਿਤਰਾ ਸਾਵੰਤ ਖੋਪਕਰ, ਜਦੋਂ ਇਹ ਖਬਰਾਂ ਜਿਹੜੀਆਂ ਨੇ ਅਲੱਗ-ਅਲੱਗ ਜਗ੍ਹਾ ਦੇ ਉੱਤੇ ਇਹ ਅਫਵਾਹਾਂ ਫੈਲਦੀਆਂ ਨੇ ਕਿ ਦੋਹਾਂ ਭਰਾਵਾਂ ਦਾ ਕਤਲ ਹੋ ਗਿਆ, ਤਾਂ ਫਿਰ ਅੱਜ ਤੋਂ 6 ਸਾਲ ਪਹਿਲਾਂ, 2019 ਦੀ ਗੱਲ ਹੈ, ਕੋਰਾ ਇੱਕ ਜਿਹੜੀ ਵੈਬਸਾਈਟ ਹੈ ਕੋਰਾ, ਉਸ ਦੇ ਉੱਤੇ ਨਾ ਸੁਚਿਤਰਾ ਕੁਮਾਰ, ਜਿਹੜੀ ਸੁਚਿਤਰਾ ਕੋਪਕਰ ਹੈ, ਤਾਂ ਉਹ ਆ ਕੇ ਜੋ ਗੱਲ ਦੱਸਦੀ ਹੈ, ਉਹ ਗੱਲ ਜਿਹੜੀ ਹੈ ਉਹ ਸੁਣ ਕੇ ਲੂੰ ਕੰਡੇ ਖੜ੍ਹੇ ਹੁੰਦੇ ਨੇ, ਕਿਉਂਕਿ ਉਹ ਇਹ ਕਹਿੰਦੀ ਹੈ ਕਿ ਜਿਹੜਾ ਮੇਰਾ ਭਰਾ ਸੀ, ਉਸ ਦੇ ਬਾਰੇ ਜਿਹੜੀਆਂ ਵੀ ਗੱਲਾਂ ਕੀਤੀਆਂ ਗਈਆਂ ਨੇ, ਉਹ ਗਪੌੜ ਸੰਖ ਨੇ, ਝੂਠ ਨੇ। ਉਹਨੇ ਆਖਿਆ ਕਿ ਇਹ ਸਾਰਾ ਮਸਾਲਾ ਜਿਹੜਾ ਹੈ ਨਾ, ਇਹ ਫਿਲਮੀ ਦੁਨੀਆ ਦੇ ਜਿਹੜੇ ਬੰਦੇ ਹੁੰਦੇ ਆ ਜਾਂ ਜਿਹੜੇ ਅਦਾਕਾਰ ਹੁੰਦੇ ਆ, ਜਾਂ ਕਈ ਵਾਰੀ ਕੀ ਹੁੰਦਾ ਕਿ ਫਿਲਮਾਂ ਨੂੰ ਮਸ਼ਹੂਰ ਕਰਨ ਦੇ ਲਈ ਵੀ ਇਹੋ ਜਿਹੀਆਂ ਗੱਲਾਂ ਕਰ ਦਿੱਤੀਆਂ ਜਾਂਦੀਆਂ ਨੇ। ਇਸ ਦੇ ਬਾਰੇ ਬੜੇ ਕਾਰਨ ਹੁੰਦੇ ਆ। ਪਰ ਸੁਚਿਤਰਾ ਨੇ ਕੀ ਆਖਿਆ? ਉਹ ਕਹਿੰਦੀ ਕਿ ਮੇਰਾ ਭਰਾ ਦੀ ਡੈਥ ਹੋਈ ਹੈ, 2003 ਦੇ ਵਿੱਚ ਤਾਂ ਰਿਟਾਇਰ ਹੋਏ ਹਨ ਜਿਹੜੇ ਸੁਸ਼ੀਲ ਕੁਮਾਰ ਹਨ, ਤੇ ਉਹ ਅੱਜ ਵੀ ਜਿਉਂਦੇ ਨੇ। ਤੁਹਾਨੂੰ ਦੱਸ ਵੀ ਦਿੱਤਾ ਉਹਨਾਂ ਦਾ ਐਡਰੈਸ ਕਿ ਕਿਹੜਾ ਪਤਾ ਹੈ, ਮੁੰਬਈ ਦੇ ਵਿੱਚ ਉਹ ਕਿੱਥੇ ਰਹਿੰਦੇ ਨੇ, ਕਿਹੜੀ ਸੁਸਾਇਟੀ ਦੇ ਵਿੱਚ ਰਹਿੰਦੇ ਨੇ। ਪਰ ਸੁਧੀਰ ਕੁਮਾਰ ਸਾਵੰਤ ਦੀ ਮੌਤ ਤਾਂ ਹੋਈ ਹੈ, ਪਰ ਉਹਨਾਂ ਦੀ ਮੌਤ ਜਿਹੜੀ ਹੈ ਕਿਸੇ ਦੁਆਰਾ ਕਤਲ ਕੀਤੇ ਜਾਣ, ਗੋਲੀ ਚਲਾਏ ਜਾਣ ਦੇ ਨਾਲ ਨਹੀਂ ਹੋਈ। 1993 ਦੇ ਵਿੱਚ ਕੈਂਸਰ ਹੋ ਗਿਆ ਸੀ ਉਹਨਾਂ ਨੂੰ ਅਤੇ 6 ਮਹੀਨੇ ਬਾਅਦ ਉਹਨਾਂ ਦੀ ਮੌਤ ਹੋ ਗਈ ਸੀ ਅਕਤੂਬਰ 1993 ਦੇ ਵਿੱਚ, ਅਤੇ ਮੌਤ ਦਾ ਕਾਰਨ ਕੋਈ ਕਤਲ ਨਹੀਂ ਸੀ। ਇੱਥੋਂ ਤੱਕ ਕਿ ਕੁਝ ਜਗ੍ਹਾ ਦੇ ਉੱਤੇ ਇਹ ਵੀ ਕਿਹਾ ਗਿਆ ਕਿ 1993 ਦੇ ਵਿੱਚ ਮੁੰਬਈ ਦੇ ਵਿੱਚ ਜਿਹੜੇ ਦੰਗੇ ਹੋਏ ਸੀਗੇ, ਉਹਨਾਂ ਵੇਲਿਆਂ ਦੇ ਵਿੱਚ ਨਾ ਇਹ ਆਪਦੇ ਘਰ ਦੇ ਵਿੱਚ ਬੈਠੇ ਖਾਣਾ ਖਾ ਰਹੇ ਸਨ ਤੇ ਇਹ ਵੀ ਆਖਿਆ ਗਿਆ ਕਿ ਉਹ ਚਿਕਨ ਖਾ ਰਹੇ ਸਨ ਅਤੇ ਚਿਕਨ ਬੋਨ ਜਿਹੜੀ ਆ, ਮੁਰਗੇ ਦੀ ਜਿਹੜੀ ਇੱਕ ਹੱਡੀ ਆ, ਉਹਨਾਂ ਦੇ ਗਲੇ ਦੇ ਵਿੱਚ ਫਸ ਗਈ, ਜਿਸ ਦੇ ਨਾਲ ਉਹਨਾਂ ਨੂੰ ਸਾਹ ਲੈਣਾ ਔਖਾ ਹੋ ਗਿਆ। ਪਰ ਚਾਰੇ ਪਾਸੇ ਕਿਉਂਕਿ ਕਰਫਿਊ ਲੱਗਿਆ ਹੋਇਆ ਸੀ ਦੰਗਿਆਂ ਦੇ ਵੇਲੇ, ਤੇ ਇਸ ਕਰਕੇ ਉਹਨਾਂ ਨੂੰ ਹਸਪੀਟਲ ਨਾ ਲੈ ਕੇ ਜਾਇਆ ਗਿਆ। ਹਸਪਤਾਲ ਲਿਜਾਣਾ ਔਖਾ ਸੀ ਅਤੇ ਉਹਨਾਂ ਦੀ ਮੌਤ ਹੋ ਗਈ, ਸਾਹ ਰੁਕਣ ਦੇ ਕਾਰਨ ਮੌਤ ਹੋ ਗਈ। ਪਰ ਇਹ ਖਬਰ ਵੀ ਪੂਰੀ ਤਰ੍ਹਾਂ ਝੂਠੀ ਹੈ। ਉਹਨਾਂ ਦਾ ਮੌਤ ਦਾ ਕਾਰਨ ਕੋਈ ਗਲੇ ਵਿੱਚ ਕੋਈ ਹੱਡੀ ਨਹੀਂ ਫਸੀ ਸੀ, ਕੋਈ ਹੱਡਾ ਨਹੀਂ ਸੀ ਫਸਿਆ। ਉਹਨਾਂ ਦੀ ਮੌਤ ਜਿਹੜੀ ਹੈ ਕੈਂਸਰ ਦੇ ਕਾਰਨ ਹੋਈ ਹੈ। ਪਰ ਜਿਹੜੀ ਗੱਲ ਅਹਿਮ ਹੈ ਉਹ ਇਹ ਵੀ ਦੱਸ ਦਈਏ ਕਿ ਇਦੋਂ ਬਾਅਦ ਉਹਨਾਂ ਨੇ ਵੀ ਫਿਲਮਾਂ ਕੀਤੀਆਂ ਨੇ। ਉਹਨਾਂ ਨੇ ਹਿੰਦੀ ਫਿਲਮ ਦੇ ਵਿੱਚ ਨਹੀਂ ਕੀਤੀਆਂ, ਹਿੰਦੀ ਫਿਲਮ ਇੰਡਸਟਰੀ ਵਿੱਚ ਨਹੀਂ ਕੀਤੀਆਂ, ਪਰ ਉਹਨਾਂ ਨੇ ਕੁਝ ਫਿਲਮਾਂ ਜਿਹੜੀਆਂ ਨੇ ਮੁੰਬਈ ਦੇ ਵਿੱਚ ਆਪਣਾ ਜਿਹੜਾ ਮਰਾਠੀ ਜਿਹੜੀ ਫਿਲਮ ਇੰਡਸਟਰੀ ਹੈ, ਮਰਾਠਾ ਫਿਲਮ ਉਦਯੋਗ ਦੇ ਵਿੱਚ ਕੁਝ ਫਿਲਮਾਂ ਕੀਤੀਆਂ। ਜਾਨਕੀ, ਅੰਨਪੂਰਨਾ ਤੇ ਸੁਦਰਸ਼ਨ ਉਹਨਾਂ ਦੀਆਂ ਜਿਹੜੀਆਂ ਨੇ ਉਹ ਤਿੰਨ ਪ੍ਰਸਿੱਧ ਫਿਲਮਾਂ ਹੋਈਆਂ ਨੇ। ਤੇ ਇਸ ਤੋਂ ਇਲਾਵਾ ਘਰਾਚੀ ਰਾਣੀ ਨਾਂ ਦੀ ਫਿਲਮ ਹੈ ਜਿਹੜੀ, ਉਹਦੇ ਵਿੱਚ ਵੀ ਉਹਨਾਂ ਦੀ ਭੂਮਿਕਾ ਵਧੀਆ ਭੂਮਿਕਾ ਹੈ। ਪਰ ਜਿਹੜੀ ਬਿਮਾਰੀ ਹੈ ਉਹ ਇਹ ਨਹੀਂ ਦੇਖਦੀ ਕਿ ਕੋਈ ਬੰਦਾ ਜਿਹੜਾ ਹੈ, ਕੋਈ ਇਨਸਾਨ ਕਿੱਡਾ ਕੁ ਵੱਡਾ ਹੈ, ਕਿੰਨਾ ਕੁ ਗਿਫਟਡ ਹੈ। ਤੇ ਇਹ ਵੀ ਇੱਕ ਦੁਖਾਂਤ ਹੈ ਕਿ ਜਿਹੜੇ ਗਿਫਟਡ ਬੰਦੇ ਹੁੰਦੇ ਨੇ, ਜਿਹੜੇ ਬੰਦਿਆਂ ਦੇ ਕੋਲੇ ਕਲਾ ਹੁੰਦੀ ਹੈ, ਜਿਨ੍ਹਾਂ ਦੇ ਕੋਲੇ ਹੁਨਰ ਹੁੰਦਾ ਹੈ, ਜਿਨ੍ਹਾਂ ਕੋਲੇ ਕੌਸ਼ਲ ਹੁੰਦਾ ਹੈ, ਕੁਸ਼ਲਤਾ ਹੁੰਦੀ ਹੈ, ਅਜਿਹੇ ਬੰਦੇ ਅਕਸਰ ਇਸ ਫਾਨੀ ਜਹਾਨ ਨੂੰ ਛੇਤੀ ਛੱਡ ਜਾਂਦੇ ਨੇ। ਗੁਰੂ ਦੱਤ ਦੇ ਬਾਰੇ ਆਪਾਂ ਨੂੰ ਪਤਾ ਏ, ਮੀਨਾ ਕੁਮਾਰੀ ਦੇ ਬਾਰੇ ਆਪਾਂ ਨੂੰ ਪਤਾ ਏ, ਮਾਰਲਿਨ ਮੁਨਰੋ ਦੇ ਬਾਰੇ ਆਪਾਂ ਨੂੰ ਪਤਾ ਏ। ਆਪਾਂ ਨੇ ਸਾਹਮਣੇ ਇੱਕ ਲੰਬੀ ਲਿਸਟ ਹੈ ਜਿਹੜੇ ਵਿਅਕਤੀ, ਸ਼ਿਵ ਕੁਮਾਰ ਬਟਾਲਵੀ ਪੰਜਾਬ ਦਾ ਉਮਦਾ ਸ਼ਾਇਰ ਤੇ ਬਹੁਤ ਜਿਹੜੇ ਹੁਨਰਮੰਦ ਲੋਕ ਹੁੰਦੇ ਨੇ, ਉਹ ਇਸ ਫਾਨੀ ਜਹਾਨ ਨੂੰ ਛੇਤੀ ਛੱਡ ਕੇ ਕਿਉਂ ਚਲੇ ਜਾਂਦੇ ਨੇ, ਇਹ ਰਹੱਸ ਤਾਂ ਬਣਿਆ ਰਹੇਗਾ। ਪਰ ਇਹ ਦੋ ਨੌਜਵਾਨ ਜਿਹੜੇ ਹਨ, ਜਿਨ੍ਹਾਂ ਨੇ 1964 ਦੀ ਇਹ ਕਲਾਸਿਕ ਫਿਲਮ ਬਣਾਈ ਸੀ, ਇਹਦੇ ਵਿੱਚ ਅਦਾਕਾਰੀ ਕੀਤੀ ਸੀ। ਫਿਲਮ ਬਣੀ ਨੂੰ 61 ਸਾਲ ਹੋ ਗਏ ਨੇ ਤੇ ਇਸ ਫਿਲਮ ਦੇ ਇਹ ਦੋਵੇਂ ਲੜਕੇ ਜਿਹੜੇ ਨੇ, ਹਮੇਸ਼ਾ ਸਾਡੀਆਂ ਯਾਦਾਂ ਦੇ ਵਿੱਚ ਫਿਲਮੀ ਪਰਦੇ ਦੇ ਉੱਤੇ ਹਮੇਸ਼ਾ ਨੌਜਵਾਨ ਰਹਿਣਗੇ ਤੇ ਉਹਨਾਂ ਦੀ ਮੌਤ ਦਾ ਰਹੱਸ ਜਿਹੜਾ ਹੈ, ਮੌਤ ਦਾ ਜਿਹੜਾ ਦੇ ਬਾਰੇ ਜੋ ਹੱਤਿਆ ਕਾਂਡ ਦੇ ਬਾਰੇ ਜਾਂ ਦਲੀਪ ਕੁਮਾਰ ਦੇ ਉੱਤੇ ਜੋ ਇਲਜ਼ਾਮ ਲਗਾਇਆ ਜਾਂਦਾ ਹੈ, ਤਾਂ ਇਸ ਰਹੱਸ ਤੋਂ ਪਰਦਾ ਅਸੀਂ ਉਠਾ ਦਿੱਤਾ ਹੈ। ਤੁਹਾਨੂੰ ਇਹ ਅੱਜ ਦੀ ਵੀਡੀਓ ਕਿਵੇਂ ਲੱਗੀ, ਜਰੂਰ ਦੱਸਣਾ ਤੇ ਵੀਡੀਓ ਤੁਸੀਂ ਅੰਤ ਤੱਕ ਵੇਖੀ, ਤੁਹਾਡਾ ਸ਼ੁਕਰੀਆ। ਤੇ ਕਲਾ, ਸਾਹਿਤ, ਸਮਾਜ ਦੇ ਨਾਲ ਸੰਬੰਧਿਤ ਅਜਿਹੀਆਂ ਵੀਡੀਓ ਵੇਖਣ ਦੇ ਲਈ ਤੁਸੀਂ ਚੈਨਲ ਸਬਸਕ੍ਰਾਈਬ ਕਰੋ, ਬਿਲਕੁਲ ਮੁਫਤ ਹੈ। ਸਤਿ ਸ੍ਰੀ ਅਕਾਲ।